ਥੋੜਾ ਜਿਹਾ ਮਾਈਕ ਤੇ ਜੀ ਪੁਰਾ ਸਾਹਿਬ ਅਜ਼ੀਜ਼ਿਕ ਮੀਟਿੰਗ ਹੈ ਪਹਿਲਾਂ ਜਿਹੜਾ ਫਦਰ ਦੇ ਪ੍ਰੋਟੈਸਟ ਰੱਖਿਆ ਜੀ ਹੁਣ ਤੁਸੀਂ ਅਗਲਾ ਨਵਾਂ ਰੂਪ ਦੇ ਕੇ ਜਦੇਰੇ ਕਿਸ ਤਰ੍ਹਾਂ ਕੇ ਪ੍ਰੋਟੈਸਟ ਹੋਗਾ ਕੀ ਕੀ ਬਦਲ ਕੀਤਾ ਗਿਆ ਜੀ ਅੱਜ ਵੀ ਜਿਹੜੀ ਅਸੀਂ ਮੀਟਿੰਗ ਕਰ ਰਹੇ ਹਾਂ ਇਹ ਜਦੋਂ ਅਸੀਂ ਪਹਿਲਾਂ ਪ੍ਰੋਗਰਾਮ ਰੱਖਿਆ 5 ਦਿਨਾਂ ਦਾ ਮੋਰਚਾ ਜ਼ਿਲ੍ਹਾ ਹੈੱਡਕੁਆਰਟਰ ਡੀਸੀ ਦਫ਼ਤਰਾਂ ਦਾ 5 ਦਿਨਾਂ ਦਾ ਮੋਰਚਾ ਰੱਖਿਆ 7 ਜੀ ਤੋਂ ਲੈ ਕੇ 31 ਤੱਕ ਸਾਡੇ ਮੋਰਚਾ ਰੱਖਣ ਤੋਂ ਬਾਅਦ ਪ੍ਰਚਾਰ ਰੱਖਣ ਤੋਂ ਬਾਅਦ ਸਰਕਾਰ ਨੇ ਫੈਸਲਾ 3 ਦਿਨ ਦੇ ਸੈਸ਼ਨ ਬੁਲਾ ਲਿਆ 2 ਤੋਂ ਸਤੰਬਰ ਤੋਂ ਲੈ ਕੇ 4 ਸਤੰਬਰ ਤੱਕ ਦਾ ਫਿਰ ਸਾਡੇ ਚਰਚਾ ਚੱਲਦੀ ਵੀ ਉਹ ਆਪਾਂ ਸੈਸ਼ਨ ਪ੍ਰੋਗਰਾਮ ਮੋਰਚਿਆਂ ਦਾ ਪ੍ਰੋਗਰਾਮ 5 ਦਿਨਾਂ ਦਾ ਆਪਣਾ ਆਪ 31 ਨੂੰ ਮੋਰਚੇ ਖਤਮ ਕਰਾਂਗੇ ਸੈਸ਼ਨ ਚੱਲੂਗਾ 2 ਤੋਂ 4 ਤੱਕ ਫਿਰ ਉਸ ਦਿਨ ਆਪਾਂ 2 ਤੋਂ 4 ਦੁਬਾਰਾ ਇਸੇ ਪੋਰਸ ਨੂੰ ਉਧਰ ਲੈ ਜਾਈਏ ਜਾਂ ਕੀ ਰੀਚ ਕੋਈ ਤਬਦੀਲੀ ਕਰੀਏ ਕੀ ਸੋਚਣ ਵਾਸਤੇ ਮਜਬੂਰ ਹੋ ਗਏ ਜਿਹਦੇ ਕਰਕੇ ਅਸੀਂ ਐਮਰਜੈਂਸੀ ਮੀਟਿੰਗ ਅੱਜ ਸਦੀ ਸਾਡੀ ਇਸ ਮੀਟਿੰਗ ਦੇ ਵਿੱਚ ਫੈਸਲਾ ਹੋ ਗਿਆ ਵੀ ਆਪਣੇ ਵਾਸਤੇ ਵਾਜੇ ਰਹੂਗਾ ਵੀ ਆਪਾਂ ਜ਼ਿਲ੍ਹਾ ਹੈੱਡਕੁਆਟਰਾਂ ਦੇ ਜਿਹੜੇ 5 ਦਿਨ ਦੇ ਮੋਰਚੇ ਲਾਉਂਦੇ ਸੀ ਇਹ ਮੋਰਚਿਆਂ ਨੂੰ ਤਬਦੀਲ ਕਰਕੇ ਚੰਡੀਗੜ੍ਹ ਲਿਆ ਜਾਵੇ। ਉਹ ਫੈਸਲਾ ਅੱਜ ਪਾਸ ਹੋ ਗਿਆ। ਜਿਹੜਾ ਅਸੀਂ ਪ੍ਰੈਸ ਦੇ ਵਿੱਚ ਜਾਣਕਾਰੀ ਹੈ। ਉਹ 8 ਬਨੇ ਅੱਧੀ ਮੰਗਾਂ ਤੇ ਜੇ ਖੇਤੀ ਨੀਤੀ ਵਾਲੀ ਜਿਹੜੀ ਮੁੱਖ ਮੰਗਸ ਨੂੰ ਲੈ ਕੇ ਅਸੀਂ ਅੱਜ ਉਹ ਮੋਰਚੇ ਨੇ ਜਿਹੜੇ ਉਹ ਚੰਡੀਗੜ੍ਹ ਵਾਸਤੇ ਤਬਦੀਲ ਕਰ ਲਈ ਇੱਕ ਤਰੀਕ ਤੋਂ ਸ਼ੁਰੂ ਹੋਣਗੇ। ਕਿੰਨੇ ਤਰੀਕ ਤੱਕ ਰਹੂਗਾ ਜੀ? ਇਹ ਦੇਖੋ ਤਰੀਕ ਸੈਸ਼ਨ ਤੱਕ ਸੈਸ਼ਨ ਤੱਕ ਤਾਂ ਹਰ ਹਾਲਤ ਵਿੱਚ ਰਹੂਗਾ। ਗਾਹ ਸੈਸ਼ਨ ਨੰਬਰ 4 ਤਰੀਕ ਨੂੰ ਖਤਮ ਹੋਣਾ 4 ਨੂੰ ਅਸੀਂ ਦੁਆਰੇ ਮੀਟਿੰਗ ਕਰਕੇ ਗਾਂਹ ਇਹਦਾ ਕੀ ਕਰਨਾ ਹੈ ਕਿੰਨੇ ਦਿਨ ਅੱਗੇ ਬਤਾਉਣਾ ਹੈ ਬਤਾਉਣਾ ਕਿ ਨਹੀਂ ਬਤਾਉਣਾ ਕੀ ਕਰਨਾ ਇਹਦਾ ਨਾ ਨਾ ਸੀ 5 ਤਰੀਕ ਨੂੰ ਲੋਗਾਂ ਦੇ ਵਿੱਚ ਚੰਡੀਗੜ੍ਹ ਚ ਲੱਗੋ ਉਸ ਤੋਂ ਬਾਅਦ ਕੋਈ ਜਗ੍ਹਾ ਨਹੀਂ ਮਿਲਦੀ ਦੇਖੋ ਲੱਗਦਾ ਹੁੰਦਾ ਦੇਖੋ ਸਾਡਾ ਇਹ ਮੋਰਚਾ ਹੈ ਸਾਨੂੰ ਤਾਂ ਇਹ ਇਹ ਵੀ ਹੋ ਸਕਦਾ ਸੀ ਇਹ ਗਜਾਇਸ ਰੱਖਦੇ ਆਂ ਵੀ ਸਰਕਾਰ ਦੀ ਜੇ ਚਾਹ ਵੀ ਅਸੀਂ ਨਹੀਂ ਹੋਣ ਦੇਣਾ ਇਹ ਪ੍ਰੋਗਰਾਮ ਤਾਂ ਸਾਨੂੰ ਘਰਾਂ ਦੇ ਵਿੱਚ ਵੀ ਫੜ ਸਕਦੇ ਨੇ ਕਿਰਫਦਾਰੀਆਂ ਵੀ ਕਰ ਸਕਦੇ ਨੇ ਨਾਕੇ ਵੀ ਲਾ ਸਕਦੇ ਨੇ ਲਾਉਂਦੇ ਹੁੰਦੇ ਨੇ ਲੱਗਦੇ ਨੇ ਕਿਹੜਾ ਪਹਿਲੀ ਵਾਰ ਹੈ ਅਸੀਂ ਕਿਹੜਾ ਅੰਦੋਲਨ ਪਹਿਲੀ ਵਾਰ ਲੜ ਰਹੇ ਹਾਂ ਸਰਕਾਰ ਨੇ ਇਹ ਆਪਦਾ ਸਾਰਾ ਹਿਲਾ ਬਸਿਲਾ ਕਰਨਾ ਹੁੰਦਾ ਅਸੀਂ ਇਸ ਤਿਆਰੀ ਨਾਲ ਜਾਵਾਂਗੇ ਸਰਕਾਰ ਐ ਕਰਦੀ ਹੈ ਕੀ ਕਰਨਾ ਹੈ ਸਰਕਾਰ ਰੋਕਦੀ ਹੈ ਕੀ ਕਰਨਾ ਹੈ ਸਰਕਾਰ ਸਾਨੂੰ ਉੱਥੇ ਰੁਕ ਕੋ ਦੇਖੋ ਸੜਕਾਂ ਦਾ ਚੱਕ ਕਦੀ ਨਹੀਂ ਲ ਜਾਂਦੀ ਸਰਕਾਰ ਸੜਕਾਂ ਤਾਂ ਹੈਗੀਆਂ ਚੰਡੀਗੜ੍ਹ ਦੀਆਂ ਹੁਣ ਤਾਂ ਦਿੱਲੀ ਸਰਕਾਰ ਨੇ ਕਿਹੜਾ ਸਾਨੂੰ ਉੱਥੇ ਵਧਣ ਦਿੱਤਾ ਸੀ ਦਿੱਲੀ ਤੇ ਹੁਣ ਇਹ ਇਸ ਤਰ੍ਹਾਂ ਜੇ ਇਹ ਕਿਤੇ ਰੋਕਣ ਦੀ ਕੋਸ਼ਿਸ਼ ਕਰਨਗੇ ਤਾਂ ਇਹੇ ਵੱਡੀ ਮਸੂਮਤ ਮੋਲ ਲੈਣਗੇ ਇਹ ਜਮਹੂਰੀਅਤ ਦਾ ਕਤਲ ਕਰਨਗੇ ਨਾਲੇ ਇਹ ਇਹ ਨਹੀਂ ਚਾਹ ਸੀ ਤੌਰ ਤੇ ਬਦਨਾਮ ਹੋਣਗੇ ਨਾਲ ਇਹਨਾਂ ਨੂੰ ਸਾਨੂੰ ਥਾ ਦੇਣਾ ਪੈਣਾ ਨਾਲੇ ਸਾਡੀ ਮੰਗ ਮੈਂ ਜਿਹੜੇ ਕਾਪਲੇ ਨਾਲ ਜਾ ਰਹੇ ਉਹ ਜੀ ਕਿੰਨੇ ਜ਼ਿਲ੍ਹੇ ਤੁਹਾਡੇ ਕਿਸਾਨ ਜਾਣਗੇ ਇੱਕ ਦੇਖੋ ਸਾਡੀ ਸ਼ਮੂਲੀਅਤ 18 ਜ਼ਿਲ੍ਹਿਆਂ ਦੀ ਹੋਣੀ ਹੈ ਤਿਆਰੀ ਵੀ ਕੀ ਰਹਿਣ ਮਰ ਜੇ ਤਿਆਰੀ ਸਾਡੀ ਬਹੁਤ ਜ਼ੋਰਦਾਰ ਹੈ 18 ਜ਼ਿਲ੍ਹਿਆਂ ਦੀ ਸਾਡੀ ਸ਼ਮੂਲੀਅਤ ਹੋਣੀ ਹੈ ਤੇ 8-10 ਜ਼ਿਲ੍ਹੇ ਨੇ ਸਾਡੇ ਤਕੜੇ ਜ਼ਿਲ੍ਹੇ ਆ ਜਿਹਨਾਂ ਚੋਂ ਭਰਮੀ ਸ਼ਮੂਲੀਅਤ ਹੈ ਸਾਨੂੰ ਦੱਸੀ ਹੈ ਜਿਵੇਂ ਅਸੀਂ ਦੋ ਤਰੀਕ ਦਾ ਸੀ ਔਰਤਾਂ ਦਾ ਪੂਰਾ ਭਰਮਾ ਇਕੱਠ ਕਰਨਾ ਚਾਹੁੰਦੇ ਆ ਪੂਰੀਆਂ ਔਰਤਾਂ ਜਿਹੜੀਆਂ ਖੁਦ ਖੁਸ਼ੀ ਪੀੜਤ ਔਰਤਾਂ ਨੇ ਜਾਂ ਜਿਨ੍ਹਾਂ ਦੇ ਪੁੱਤਰ ਨਸ਼ਿਆਂ ਦੇ ਘਤਰ ਨਸ਼ੇ ਕਰਦੇ ਨੇ ਜਾਂ ਮਰ ਗਏ ਜਾਂ ਉਹ ਉਹਨਾਂ ਦੀ ਬਹੁਤ ਹੋ ਗਈ ਉਹਨਾਂ ਪਰਿਵਾਰਾਂ ਦਾ ਇਕੱਠ ਜਿਨ੍ਹਾਂ ਦੇ ਕਰਜ਼ੇ ਕਰਕੇ ਆਰਥਿਕ ਤੰਗੀ ਕਰਕੇ ਜਿਨ੍ਹਾਂ ਦੇ ਭਰਾ ਜਿਨ੍ਹਾਂ ਦੇ ਪਤੀ ਖੁਦਕੁਸ਼ੀ ਕਰ ਗਏ ਇਹਨਾਂ ਨੂੰ ਕੋਈ ਸਰਕਾਰ ਨੇ ਪੁੱਛ ਕੁਛ ਨਹੀਂ ਕੀਤੀ ਉਹਨਾਂ ਦਾ ਇਕੱਠ ਪੀੜਤਾਂ ਦਾ ਇਕੱਠ ਦਾ ਔਰਤਾਂ ਦਾ ਵੱਡਾ ਇਕੱਠ ਜਾਨੀ ਦੋ ਤਰੀਕ ਨੂੰ ਅਸੀਂ ਚੰਡੀਗੜ੍ਹ ਦੇ ਵਿੱਚ ਕਰ ਰਹੇ ਹਾਂ ਦੀ ਥੋੜੀ ਜੱਥੇਬੰਦੀ ਹੈ ਕਿ ਨਾਲ ਹੋਰ ਵੀ ਜੱਥੇਬੰਦੀ ਸਾਥ ਦੇ। ਦੇਖੋ ਅੱਜ ਦੀ ਘੜੀ ਤਾਂ ਅਸੀਂ ਤੁਹਾਨੂੰ ਤਾਂ ਦੱਸਿਆ ਜਿਹਾ ਝੰਡਾ ਸੋਨੇ ਵੀ ਆਪਣੀ ਪਹਿਲਾ ਤਾਂ ਅਸੀਂ ਇਕੱਲੀ ਜੱਥੇਬੰਦੀ ਨੇ ਸਾਨੂੰ ਹੁਣ ਸਮਰਥਨ ਮਿਲ ਗਿਆ ਕਿੰਨਾ ਕੁ ਸਮਰਥਨ ਹੈ ਕਿਹੋ ਜਿਹਾ ਉਹ ਖੇਤ ਮਜ਼ਦੂਰ ਜੱਥੇਬੰਦੀ ਵੱਲੋਂ ਆ ਗਿਆ। ਹੋਰ ਜੱਥੇਬੰਦੀਆਂ ਨੂੰ ਵੀ ਅਸੀਂ ਕਾਲ ਹੈ ਦੀ ਜਿਹੜੀਆਂ ਜੱਥੇਬੰਦੀਆਂ ਹੋਰ ਨੇ ਜਿਹੜੀਆਂ ਇਹਨਾਂ ਕਾਰਪੋਰੇਟ ਦੀਆਂ ਨੀਤੀਆਂ ਤੋਂ ਤੰਗ ਨੇ ਜਿਨ੍ਹਾਂ ਜਿਵੇਂ ਬੇਰੁਜ਼ਗਾਰ ਨੇ ਠੇਕਾ ਮਲਾਜਮ ਨੇ ਵਿਦਿਆਰਥੀ ਨੇ ਸ਼ਾਂਤੀ ਕਾਮੇ ਨੇ ਅਧਿਆਪਕ ਨੇ ਜਾਂ ਬੀਲੀ ਕਾ ਮੈਨੇ ਹੋਰ ਬਹੁਤ ਸਾਰੀਆਂ ਤਬਕਿਆਂ ਦੇ ਜਿ세 ਬੰਦੀਆਂ ਬਾਕਪਕੀ ਮੇਹਰਕਾਲੇ ਨੇ ਸਾਬਕਾ ਫੌਜੀ ਨੇ ਉਹ ਸਾਰੀਆਂ ਜਥੇਬੰਦੀਆਂ ਜੇ ਇਹਦੇ ਵਿੱਚ ਮਤਲਬ ਸ਼ਾਮਲ ਹੋਣਗੀਆਂ ਉਹਦਾ ਪਤਾ ਲੱਗ ਜਾਣਾ ਸਾਨੂੰ ਉਹ ਵੀ ਦੱਸ ਦਿਆਂਗੇ ਤੁਹਾਨੂੰ ਨਹੀਂ ਉਸ ਦਿਨ ਉਹ ਕੋਈ ਤਾਲਮੇਲ ਮੈਕਸ਼ਨ ਕਰ ਸਕਦੇ ਨੇ ਜਿਹੜਾ ਹੈੱਡਕੁਆਰਟਰਾਂ ਦੇ ਕਰ ਸਕਦੇ ਨੇ ਤਹਿਸੀਲ ਤੇ ਕਰ ਸਕਦੇ ਨੇ ਜਾਂ ਆਪਦੇ ਹੈੱਡ ਆਫਿਸਰ ਕਰ ਸਕਦੇ ਨੇ ਇਹ ਉਹਨਾਂ ਦੀ ਮਰਜ਼ੀ ਹੈ ਉਹ ਸਾਡੇ ਇਸ ਅੰਦੋਲਨ ਦੇ ਨਾਲ ਤਾਲਮਿਲ ਕੇ ਕੋਆਰਡੀਨੇਟ ਕਿਵੇਂ ਕਰ ਚਾਰ ਤੱਕ ਵੀ ਉੱਥੇ ਬੈਠੂਗੇ ਜੇ ਅੱਗੇ ਵੀ ਮੂਵ ਕਰ ਚੁੱਕੇ ਦੇਖੋ ਮੈਂ ਤੁਹਾਨੂੰ ਦੱਸਿਆ ਵੀ ਚਾਰ ਨੂੰ ਸੈਸ਼ਨ ਖਤਮ ਹੋਣਾ ਹੈ ਸੈਸ਼ਨ ਖਤਮ ਹੋਣ ਤੋਂ ਬਾਅਦ ਸਾਡੀ ਰਾਤ ਨੂੰ ਮੀਟਿੰਗ ਹੋਣੀ ਹੈ ਸ਼ਾਮ ਨੂੰ ਹੋ ਜਾਏ ਉਸੇ ਦਿਨ ਉਸ ਮੀਟਿੰਗ ਦੇ ਵਿੱਚ ਅਸੀਂ ਪੂਲ ਜਾਇਜ਼ਾ ਲਵਾਂਗੇ ਆਪਣੇ ਇਸ ਅੰਦੋਲਨ ਦਾ ਵੀ ਕੀ ਬਣਿਆ ਉਹ ਜੋ ਫੈਸਲਾ ਹੋਊਗਾ ਉਹਦਾ ਅਸੀਂ ਪੰਜ ਨੂੰ ਐਲਾਨ ਕਰਾਂਗੇ ਅਜੇ ਸਰਕਾਰ ਦਾਵਾ ਕਰਦੀ ਰਹਿੰਦੀ ਅੱਗੇ ਵੀ ਇਸ ਨਾਲੇ ਫੈਸਲਾ ਜਿਹੜੇ ਹੱਥ ਫੈਸਲੇ ਲੈਣ ਹੈ ਉਹ ਕਿਤੇ ਨਹੀਂ ਕਿਹਾ ਕਿ ਦਰਦ ਉਮੀਦਾਂ ਵੀ ਜਿਹੜੇ ਪਿੱਛੇ ਨੇ ਉਹ ਉਹੀ ਇਸ ਤਰ੍ਹਾਂ ਦੇ ਲੈਣ ਕਿਤੇ ਨਹੀਂ ਕਿਹਦੀ ਗੱਲ ਕਰਦੇ ਮੋਦਲ ਤੋਂ ਫੰਗੋਲੇ ਹੈ ਦੇਖੋ ਸਾਡੀ ਹੋਈ ਆ ਗੱਲ ਅਸੀਂ ਉਹਨਾਂ ਨੂੰ ਇਹ ਨਹੀਂ ਵੀ ਸਾਡੀ ਗੱਲ ਹੀ ਹੋਈ ਆ ਉਹਨਾਂ ਨੇ ਸਭ ਤੋਂ ਮੰਗਿਆ ਸੀ ਖਰੜਾ ਮੰਗਿਆ ਸੀ ਖੇਤੀ ਨੀਤੀ ਦਾ ਅਸੀਂ ਆਪਣੀ ਖੇਤੀ ਨੀਤੀ ਬਣਾ ਕੇ ਉਹਨਾਂ ਨੂੰ ਦੇ ਕੇ ਆਏ ਜਦੋਂ ਉਦੋਂ ਢਾਲੀਵਾਲ ਹੁੰਦਾ ਸੀ ਖੇਤੀਬੜੀ ਮੰਤਰੀ ਅਸੀਂ ਕੁਲਦੀਪ ਸਿੰਘ ਢਾਲੀਵਾਲ ਵਰਗਿਆਂ ਨੂੰ ਉਹਨਾਂ ਨੂੰ ਇਹਨਾਂ ਨੂੰ ਫੜਾ ਕੇ ਆਇਆ ਖੇਤੀ ਨੀਤੀ ਦਾ ਖਰੜਾ ਇਹਨਾਂ ਨੂੰ ਤੋਂ ਬਾਅਦ ਕਮੇਟੀ ਕਮੇਟੀ ਵੀ ਕੋਈ ਬਣਾਈ ਸੀ ਉਹਦੇ ਗਾਂ ਕੀ ਬਣਿਆ ਕੀ ਨਹੀਂ ਬਣਿਆ ਉਹਦਾ ਕੋਈ ਅਜੇ ਨਹੀਂ ਤਾਂ ਪਤਾ ਲੱਗ ਸਕਿਆ ਹਾਂ ਜੀ ਤੁਹਾਡਾ ਖਾੜਾ ਦਿੱਤ ਨੂੰ ਕਿੰਨਾ ਸਮਾਂ ਹੋ ਗਿਆ ਜਿਸ ਕਿੰਨੇ ਹੰਦਸ ਤੋਂ ਸਰਕਾਰ ਨੇ ਤੁਹਾਨੂੰ ਜੀਤਾ ਮੇਰੇ ਖਿਆਲ ਚ 2022 ਜਦੋਂ ਸਰਕਾਰ ਬਣੀ ਆ ਉਹ ਤੋਂ ਫੌਰੀ ਬਾਅਦ ਹੀ ਸਾਡੀ ਉਹਨਾਂ ਨਾਲ ਮੀਟਿੰਗ ਹੋ ਗਈ ਸੀ ਅਸੀਂ ਉਹ ਤੋਂ ਦਿੱਤੀ ਸੀ ਉਹਨਾਂ ਨੂੰ ਖਾੜਾ ਤੇ ਮੰਗਾਂ ਵੀ ਰਹਿ ਗਈ ਵਿੱਚ ਮੰਗਾ ਉਹਨਾਂ ਦੇ ਵਿੱਚ ਇਹੀ ਪਾਣੀ ਹੁੰਜਾਨੀ ਦੀ ਸੇਤੀ ਨੀਤੀ ਦਾ ਸੰਵੰਦ ਨੇ ਜਿਹੜੀਆਂ ਵੀ ਪਾਣੀ ਕਰਜ਼ੇ ਦਾ ਕੀ ਬਣੂਗਾ ਤੇ ਕਿ ਐਮਐਸਪੀ ਦਾ ਤੁਸੀਂ ਮੰਡੀਆਂ ਦਾ ਕੀ ਬਣਾਓਗੇ ਤੇ ਜਿਹੜੇ ਫਸਲੀ ਫਸਲਾਂ ਦਾ ਨੁਕਸਾਨ ਹੋ ਜਿੰਦਾ ਦਾ ਕੀ ਹੈ ਪਾਣੀਾਂ ਤੇ ਤੁਹਾਡੀ ਕੀ ਨੀਤੀ ਹੈ ਖੁਦਕੁਸ਼ੀਆਂ ਤੇ ਤੁਹਾਡੀ ਕੀ ਨੀਤੀ ਹੈ ਆ ਜਮੀਨਾਂ ਦੀ ਤੋੜਾ ਜਿਹੜੀ ਕਿਸਾਨਾਂ ਕੋਲ ਜ਼ਮੀਨ ਨਹੀਂ ਖੇਤੀ ਕਰਨ ਜੋਗੀ ਉਹਦੇ ਬਾਰੇ ਤੁਸੀਂ ਕੀ ਸੋਚ ਰਹੇ ਹੋ ਤੁਹਾਡੇ ਕੋਲੇ ਕਿੰਨੀ ਜ਼ਮੀਨ ਪਈ ਹੈ ਉਹਦਾ ਕੀ ਕਰ ਰਹੇ ਹੋ ਤੁਸੀਂ ਇਹ ਸਾਰੀਆਂ ਗੱਲਾਂ ਵਿੱਚ